ਆਈ ਨਹੀਂ ਅੱਜ ਫੇਰ ਉਹ?
ਉਹ ਨਹੀਂ ਆਉਂਦੀ ਹੁਣ ਤਿੰਨ ਚਾਰ ਦਿਨ, ਵਿਆਹ ਤੇ ਗਈ ਹੈ।
ਉਹਦੇ ਮਜ਼ੇ ਆ।
ਰੌਣਕ, ਕੀ ਹਾਲ ਚਾਲ ਹੈ ਪੁੱਤ?
ਠੀਕ ਆ ਅੰਕਲ, ਤੁਸੀਂ ਠੀਕ ਹੋ?
ਹਾਂ, ਮੈਂ ਵੀ ਬਹੁਤ ਵਧੀਆ। ਹੋਰ ਪੜ੍ਹਾਈ ਕਿਵੇਂ ਚੱਲਦੀ ਹੈ ਤੇਰੀ?
ਵਧੀਆ ਚੱਲਦੀ ਆ ਅੰਕਲ।
ਚੱਲ ਵਧੀਆ ਵਧੀਆ। ਇਹ ਸਾਡੇ ਵਾਲਾ ਕੁਝ ਕਹਿੰਦਾ ਤਾਂ ਨਹੀਂ ਸੀ? ਜੇ ਕੁਝ ਕਹੇ ਨਾ ਤਾਂ ਮੈਨੂੰ ਦੱਸਣਾ ਹੈ, ਠੀਕ ਹੈ? ਆਹ ਲਓ chocolate.
Thank you uncle.
ਸ਼ਾਬਾਸ਼।
ਤੈਨੂੰ ਕਿਉਂ ਦਿੱਤੀ ਚਾਕਲੇਟ? ਮੁੰਡਾ ਤਾਂ ਜਿਹੋ ਜਿਹਾ ਹੈਗਾ ਹੈਗਾ, ਬੁੜਾ ਅੱਡ ਸਹੁਰਾ ਬਣਨ ਦੀਆਂ ਫੀਲਿੰਗਾਂ ਲਈ ਜਾਂਦਾ। ਹੂੰ। ਸੁੱਟ ਪਰਾਂ, ਮੂੰਹ ਨਹੀਂ ਲਾਉਣਾ ਬਾਹਲਾ। ਪੰਜ ਰੁਪਏ ਦੀ ਚਾਕਲੇਟ ਦੇ ਕੇ ਇੰਪ੍ਰੈਸ ਕਰਨ ਨੂੰ ਫਿਰਦਾ। ਅਖੇ ਮੈਨੂੰ ਦੱਸੀ, ਤੈਨੂੰ ਕਿਉਂ ਦੱਸਾਂਗੇ? ਪ੍ਰਿੰਸੀਪਲ ਕੋਲ ਨਾ ਜਾਵਾਂਗੇ। ਓਹੋ, ਮੈਂ ਤਾਂ ਖਾ ਗਈ, ਭਲਾ ਟੂਣਾ ਕੀਤਾ ਹੋਵੇ। ਚਲ ਕੋਈ ਨਾ, ਤੂੰ ਤਾਂ ਬਚ ਗਈ।
ਤੂੰ ਰੋਟੀ ਕਾਹਦੇ ਨਾਲ ਲੈ ਕੇ ਆਈ ਆ?
ਆਲੂ ਗੋਭੀ।
ਮੈਂ ਵੀ ਗੋਭੀ ਦਾ ਅਚਾਰ ਲੈ ਕੇ ਆਇਆ।
ਗੋਭੀ ਦਾ ਕਿਹੜਾ ਅਚਾਰ ਪੈਂਦਾ?
ਹੁੰਦਾ
ਕੁਝ ਹੋਰ ਹੋਣਾ, ਤੈਨੂੰ ਪਤਾ ਲੱਗਦਾ ਨਹੀਂ।
ਗੋਭੀ ਦਾ ਹੀ ਆ, ਤੈਨੂੰ ਰਿਸੈਸ ਚ ਖਵਾਉਂਗਾ। ਸਾਡੇ ਨਾਲ ਮੇਰੀ ਮਾਸੀ ਪਾਈ ਘੱਲਦੀ ਹੁੰਦੀ ਆ, ਗਾਜਰ ਦਾ, ਮੂਲੀ ਦਾ, ਡੇਲਿਆਂ ਦਾ, ਅਦਰਕ ਦਾ, ਉਹਨੂੰ ਸਾਰੇ ਤਰ੍ਹਾਂ ਦੇ ਅਚਾਰ ਪਾਉਣੇ ਆਉਂਦੇ ਆ।
ਅੱਛਾ।
ਹਾਂ।
ਰਿਸੈਸ ਚ?
ਹਾਂ, ਰਿਸੈਸ ਚ ਖਵਾਉਂ ਤੈਨੂੰ।
ਕੀ?
ਅਸੀਂ ਗੱਲਾਂ ਕਰਦੇ ਆ, ਤੂੰ ਉੱਥੇ ਬਹਿ ਜਾ।
ਸਾਡੇ ਤਾਂ ਬਸ ਅੰਬ, ਨਿੰਬੂ, ਮਿਰਚਾਂ, ਅਦਰਕ, ਚਾਰ ਹੀ ਬੰਨਿਆਂ ਦਾ ਪਾਉਂਦੇ ਆ ਬਸ ਅਚਾਰ।
ਉਹ ਮੇਰੀ ਮਾਸੀ ਤਾਂ ਕੱਲਾ ਨਿੰਬੂ ਦਾ ਹੀ ਛੇ ਬੰਨਿਆਂ ਦਾ ਪਾ ਦਿੰਦੀ ਆ। ਇੱਕ ਹੁੰਦਾ ਮਿੱਠਾ, ਇੱਕ ਹੁੰਦਾ ਕਾਲੀਆਂ ਮਿਰਚਾਂ ਤੇ ਲੂਣ ਵਾਲਾ, ਇੱਕ ਹੁੰਦਾ ਸਿੰਪਲ ਜਿਹਾ, ਜਿਹੜਾ ਮਿੱਠਾ ਹੁੰਦਾ ਨਾ ਉਹ ਬੜਾ ਸਵਾਦ ਹੁੰਦਾ।
ਹੂੰ ਹਾਂ
ਹਾਂ।
ਓਏ, ਇੰਨੀਆਂ ਸੋਹਣੀਆਂ ਗੱਲਾਂ ਕਰਨੀਆਂ ਤੈਨੂੰ ਸਿਖਾਉਂਦਾ ਕੌਣ ਆ?
ਆਏ ਹਾਏ, ਸੱਚੇ ਪਾਤਸ਼ਾਹ ਵਾਹਿਗੁਰੂ। ਹੂੰ।
ਉਹ ਪੈਂਚਰ ਹੋ ਗਿਆ ਸਾਈਕਲ।
ਹੱਥ ਨੇ ਤਾਂ ਲਾ ਕੇ ਗਿਆ ਸੀ।
ਆਪ ਹੀ ਦੇਖ ਲੈ ਯਾਰ, ਮੇਰਾ ਤਾਂ ਆਪਦਾ ਮੂਡ ਖਰਾਬ ਹੋ ਗਿਆ ਯਾਰ। ਗਲਤ ਆ ਗਿਆ ਸਾਈਕਲ, ਇਹਨੂੰ ਆਪਾਂ ਵੇਚ ਦਿੰਦੇ ਆ। ਮੈਨੂੰ ਤਾਂ ਆਪ ਦੁੱਖ ਹੁੰਦਾ ਯਾਰ, ਤੇਰੀ ਮਿਹਨਤ ਦੇ ਪੈਸੇ ਖਰਾਬ ਹੁੰਦੇ ਆ।
ਆਹੋ, ਬੜਾ ਫਿਕਰ ਆ ਤੈਨੂੰ ਮੇਰੀ ਮਿਹਨਤ ਦਾ। ਸਾਈਕਲ ਵੇਲੇ ਤਾਂ ਗਲ 'ਚ ਗੂਠਾ ਦੇਣ ਤੇ ਜਾਂਦਾ ਸੀ।
ਤੇ ਉਦੋਂ ਢੰਗ ਦਾ ਲੈ ਲੈਣਾ ਸੀ, ਪਤਾ ਨਹੀਂ ਕਿੱਥੋਂ ਚੱਕ ਲਿਆ ਸਸਤਾ ਜਿਹਾ, ਉੱਤੋਂ ਪਹਿਲੇ ਦਿਨ ਨੰਨਾ ਪਾਤਾ, ਚੱਲਣਾ ਇਹਨੇ ਸਵਾਹ ਸੀ। ਹੁਣ ਝਾਕੀ ਹੀ ਜਾਂਦਾ, ਅੱਖਾਂ ਨਾਲ ਥੋੜਾ ਲਾ ਦੇਗਾ ਪੈਂਚਰ। ਚੱਲ ਅੱਗੇ ਲੇਟ ਹੁੰਨੇ ਆ।
ਗੱਲਾਂ ਕਰਦੇ ਹੋ?
ਹੂੰ।
ਚਟਨੀ ਨਾ ਨਿੰਬੂ ਦੀ, ਅੰਬ ਦੀ, ਪੁਦੀਨੇ ਦੀ, ਹੋਰ ਵਾਧੂ ਚਟਨੀਆਂ ਆਉਂਦੀਆਂ ਮੇਰੀ ਮਾਸੀ ਨੂੰ।
ਹਾਂ,
ਅੰਬ ਦੀ ਮਿੱਠੀ ਮੇਰੀ ਫੇਵਰੇਟ ਆ। ਮੇਰੀ ਮਾਸੀ ਨੂੰ ਬਹੁਤ ਸਾਰੀਆਂ ਚਟਨੀਆਂ ਬਣਾਉਣੀਆਂ ਆਉਂਦੀਆਂ। ਹੁਣ ਆਂਗਣਵਾੜੀ ਚ ਆ, ਪਿੰਡ ਦੀਆਂ ਹੋਰ ਬੁੜੀਆਂ ਨੂੰ ਵੀ ਸਿਖਾਉਂਦੀ ਆ।
ਤੂੰ ਨਾ ਅੰਬ ਦੀ ਤੇ ਨਿੰਬੂ ਦੀ ਮੈਨੂੰ ਵੀ ਪਤਾ ਕਰਕੇ ਦੱਸੀ, ਮੈਂ ਵੀ ਬਣਾਉਂਗੀ।
ਮੈਂ ਤੈਨੂੰ ਮਿਲਾ ਹੀ ਦਊਂਗਾ, ਤੂੰ ਸਾਰੀਆਂ ਸਿੱਖ ਲਈ।
ਚੱਲ ਠੀਕ ਆ।
ਮਾਸੀ ਵਾਲਾ ਮੋਹ ਕਰੂਗੀ ਤੇਰਾ।
ਓਏ
ਹਾਂ।
ਹੂੰ,
ਉੱਠ, ਮੇਰੀ ਸੀਟ ਹੈ, ਸੁਣਦਾ ਨਹੀਂ ਤੈਨੂੰ? ਮੈਂ ਆਪਦੀ ਸੀਟ ਤੇ ਬੈਠੂ।
ਸਾਡੀ ਵੈਣ ਆ,
ਅੰਕਲ, ਕੱਲ ਤੋਂ ਅਸੀਂ ਫਿਰ ਦੂਜੀ ਵੈਨ ਲਵਾ ਲਈਏ।
ਉੱਠ ਖੜੋ, ਚੱਲ ਪੁੱਤ ਤੁਸੀਂ ਬੈਠੋ ਉੱਥੇ, ਇੱਥੇ ਆ ਕੇ ਬੈਠ।
ਕੀ?
ਸਾਲੀਏ ਤੈਨੂੰ ਦਿਸਦਾ ਨਹੀਂ? ਲਾਈਨ ਮਾਰੀ ਜਾਂਦਾ ਸੀ ਤੇਰੇ ਤੇ, ਲੱਗਦੀ ਚਟਨੀ ਦੀ।
ਤੂੰ ਬਦਲ ਨੂੰ ਕਵੇ ਫਿਰ ਚਰਨਾ ਸੋਚੂ, ਰੋਜ਼ ਦਾ ਯੱਬ ਮੁੱਕੂ।
ਖੜ ਜਾ ਮੇਰਿਆ ਸਾਲਿਆ, ਲੈ ਜਾ ਤੇਰੀ ਮਾਸੀ ਨੂੰ ਕੱਢ ਕੇ। ਪੁੱਤ ਸਾਈਕਲ ਦੇ ਨਹੀਂ, ਤੇਰੇ ਪੈਂਚਰ ਲਾਉਣਾ ਹੈ।
ਬਾਬਾ ਗੁੱਟੀ ਨਾ ਗੁੱਟੀ ਨਾ ਗੁੱਟੀ ਨਾ, ਮੇਰੇ ਗੋਡੇ ਦੁਖਦੇ ਆ, ਮੇਰੇ ਤੋਂ ਸਾਈਕਲ ਚੱਲਦਾ ਨਹੀਂ ਯਾਰ, ਪੈਡਲ ਮਾਰ ਮਾਰ ਮੇਰੇ ਪੱਟ ਫੁੱਲ ਜਾਂਦੇ ਆ।
ਹੂੰ,
ਮੈਨੂੰ ਮੈਨੂੰ ਮਹਿਲ ਤੇ ਲੈ ਜਾ ਕਰ, ਮੈਨੂੰ ਵੇਚ ਦੇ ਭਾਵੇਂ, ਮੈਂ ਗਾਂਹ ਤੋਂ ਨਹੀਂ ਮੰਗਦਾ। ਸੌਰੀ ਯਾਰ, ਸੌਰੀ।
ਲਿਆ ਕਿਉਂ ਸੀ ਪਹਿਲਾਂ? ਸੌਰੀ।